ਪਿਛਲੇ ਦਿਨੀਂ ਦੋਰਾਹਾ ਨੇੜਲੇ ਪਿੰਡ ਗੁਰਦਿੱਤਪੁਰਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ ਮੁੱਦਾ ਉਸ ਸਮੇਂ ਗਰਮਾ ਗਿਆ ਸੀ, ਜਦੋਂ ਪਿੰਡ ਦੇ ਵਸਨੀਕ ਇੱਕ ਮੁਸਲਮਾਨ ਵਿਅਕਤੀ ਨੂੰ ਦਫਨਾਉਣ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਸਨ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਭਾਰੀ ਗਿਣਤੀ ਵਿੱਚ ਮੌਕੇ ਤੇ ਪਹੁੰਚ ਗਿਆ ਸੀ ਤੇ ਬਾਅਦ ਵਿੱਚ ਪੁਲਿਸ ਦੀ ਮਦਦ ਦੇ ਨਾਲ ਮ੍ਰਿਤਕ ਨੂੰ ਪਿੰਡ ਤੋਂ ਦੂਰ ਪਈ 4.5 ਵਿੱਘੇ ਪੰਚਾਇਤੀ ਸ਼ਾਮਲਾਟ ਵਿੱਚ ਦਫਨਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਨਾਲ ਲੱਗਦੇ ਖੇਤਾਂ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਇਹਨਾਂ ਕਿਸਾਨਾਂ ਨੂੰ ਪੁਲਿਸ ਨੇ ਆਪਣੀ ਵੈਨ ਵਿੱਚ ਬੰਦੀ ਬਣਾ ਲਿਆ ਸੀ। ਹੁਣ ਇਹਨਾਂ ਕਿਸਾਨਾਂ ਨੇ ਦੋਸ਼ ਲਗਾਇਆ ਕਿ ਇਹ ਸਭ ਕੁਝ ਸਿਆਸੀ ਦਬਾਅ ਹੇਠ ਕੀਤਾ ਗਿਆ ਤੇ ਕਿਸਾਨਾਂ ਨੇ ਅਦਾਲਤੀ ਰੁਖ ਅਖਤਿਆਰ ਕੀਤਾ ਹੈ। ਅਦਾਲਤ ਵਿੱਚ ਪੁੱਜੇ ਨੇ, ਰਿਟ ਪਟੀਸ਼ਨ ਲਗਾਈ ਹੈ। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਪਿਛਲੇ ਦਿਨੀਂ ਪਿੰਡ ਗੁਰਦਿੱਤਪੁਰਾ ਵਿਖੇ ਇੱਕ ਪਿੰਡ ਦੇ ਮੁਸਲਮਾਨ ਵਿਅਕਤੀ ਨੂੰ ਦਫਨਾਉਣ ਪਿੱਛੇ ਕਾਫੀ ਰੌਲਾ ਪਿਆ ਸੀ, ਜਿਸ ਕਰਕੇ ਉੱਥੇ ਪੁਲਿਸ ਨੇ ਇੱਕ ਨਵੀਂ ਜਗ੍ਹਾ ਜੋ ਪੰਚਾਇਤ ਦੀ ਇੱਕ ਸ਼ਾਮਲਾਟ ਹੈ, ਉਸ ਵਿੱਚ ਆ ਕੇ ਉਸ ਮ੍ਰਿਤਕ ਵਿਅਕਤੀ ਨੂੰ ਦਫਨਾਇਆ ਸੀ ਤੇ ਉਸ ਵਿੱਚ ਐਮਐਲਏ, ਜੋ ਹਲਕਾ ਵਿਧਾਇਕ ਐਮਐਲਏ ਨੇ, ਉਹ ਵੀ ਉੱਥੇ ਉਚੇਚੇ ਤੌਰ ਤੇ ਪੁੱਜੇ ਸੀ। ਦੱਸੋਗੇ ਕੀ ਪੂਰਾ ਮਸਲਾ ਸੀਗਾ ਤੇ ਤੁਹਾਡੇ ਨਾਲ ਕੀ ਧੱਕਾ ਹੋਇਆ?
ਹਾਂਜੀ, 19 ਵਿੱਘੇ ਜਗ੍ਹਾ ਦੇ ਵਿੱਚ ਜੀ ਪਹਿਲੇ ਦੋ ਕਬਰਾਂ ਬਣੀਆਂ ਹੋਈਆਂ ਨੇ, ਤੀਸਰੀ ਕਬਰ ਇਹਨਾਂ ਨੇ ਪੱਟ ਲਈ ਸੀਗੀ। ਪਤਾ ਨਹੀਂ ਫਿਰ ਥੋੜ੍ਹਾ ਜਿਹਾ ਟਾਈਮ ਬਾਅਦ ਕਹਿੰਦੇ ਵੀ ਅਸੀਂ ਇੱਥੇ ਨਹੀਂ ਦਫਨਾਉਣਾ, ਵੀ ਅਸੀਂ ਉੱਧਰ ਉੱਪਰ ਜਾਣਾ 4 ਵਿੱਘੇ 10 ਵਿਸਵੇ 'ਚ। ਜਦੋਂ ਮੈਂ ਗਈ ਤਾਂ ਸਾਨੂੰ ਡਿਪਟੀ ਨੇ ਵੀ ਬਹੁਤ ਘੂਰਿਆ, ਗੁਰਪ੍ਰਤਾਪ ਸਿੰਘ ਨੇ ਵੀ, ਹਰਦਮ ਨੇ ਵੀ, ਇਹਨਾਂ ਨੇ ਸਾਨੂੰ ਬਹੁਤ ਘੂਰਿਆ। ਅਸੀਂ ਫਿਰ ਆਪਣੇ ਖੇਤ ਦੇ ਕੋਲ ਚਲੇ ਗਏ। ਕਾਫੀ ਦੇਰ ਅਸੀਂ ਉੱਥੇ ਬੈਠੇ ਰਹੇ। ਮੁਸਲਮਾਨ ਭਾਈਆਂ ਨੂੰ ਲੈ ਕੇ ਕਿਤੇ ਚਲੇ ਗਏ ਇਹ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ, ਕਿੱਥੇ ਨਹੀਂ ਲੈ ਕੇ ਗਏ। 2-3 ਘੰਟੇ ਬਾਅਦ ਜਦ ਵਾਪਸ ਮੁੜੇ ਇਹ, ਸਾਨੂੰ ਬੁਲਾਇਆ, ਕਹਿੰਦੇ ਵੀ ਇੱਥੇ ਹੀ ਦਫਨਾਉਣਾ ਇਹ ਆਪਣੇ ਮੁਰਦਾ। ਅਸੀਂ ਕਿਹਾ ਵੀ ਨਹੀਂ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਉਸੇ ਵਕਤ ਸਾਨੂੰ ਉਹਨਾਂ ਨੇ ਗੱਡੀ ਦੇ ਵਿੱਚ 3, 3.5 ਘੰਟੇ ਬਿਠਾਲ ਕੇ ਰੱਖਿਆ, ਨਾ ਸਾਨੂੰ ਪਾਣੀ ਪੁੱਛਿਆ, ਨਾ ਟਾਕੀਆਂ ਉਹਨਾਂ ਨੇ ਬੰਦ ਕਰ ਲਈਆਂ। ਅਸੀਂ ਗਰਮੀ 'ਚ ਬੈਠੇ ਰਹੇ ਹਾਂ। ਇੰਨੇ ਨੂੰ ਮੌਕਾ ਦੇਖ ਕੇ ਐਮਐਲਏ, ਬਾਕੀ ਜਿੰਨੇ ਵੀ ਡੀਐਸਪੀ ਸਾਹਿਬ, ਐਸਐਚਓ, ਸਾਰੇ ਸਿਆਸੀ ਬੰਦੇ ਉੱਥੇ ਪਹੁੰਚ ਗਏ। ਅਸੀਂ ਆਪਦੇ ਜੋ ਦੇਖਿਆ, ਅਸੀਂ ਆਪਦੇ ਅੱਖੀਂ ਦੇਖਿਆ।
ਵੀ ਜੀ, ਜਿਸ ਤਰ੍ਹਾਂ ਕਿ ਉਹ ਜ਼ਮੀਨ ਹੈ, ਪੰਚਾਇਤ ਦੀ ਸ਼ਾਮਲਾਟ ਜ਼ਮੀਨ ਹੈ, ਤੁਹਾਡੀ ਜ਼ਮੀਨ ਨਾਲ ਲੱਗਦੀ ਹੈ, ਤੁਹਾਨੂੰ ਇਸ ਤੋਂ ਕੀ ਦਿੱਕਤ ਹੈ?
ਦਿੱਕਤ ਆ ਜੱਜ, 19 ਵਿੱਘੇ ਜ਼ਮੀਨ ਖਾਲੀ ਪਈ ਆ, ਉਹਦੇ ਵਿੱਚ ਕਬਰਾਂ ਬਹੁਤ ਬਣ ਸਕਦੀਆਂ ਨੇ। ਇਹ ਜਿੱਦਬਾਦ ਦੇ ਨਾਲ ਸਿਆਸੀ ਪਾਰਟੀਆਂ ਉੱਥੇ ਲੈ ਕੇ ਗਈਆਂ ਨੇ। ਹੁਕਮ ਚੰਦ ਵਿੱਚ ਉਹਦੇ ਰਲਿਆ ਸਾਡੇ ਪਿੰਡ ਦਾ ਸਰਪੰਚ, ਇੱਕ ਦੋ ਕੁ ਬੰਦੇ ਉਹਦੇ ਵਿੱਚ ਹੋਰ ਵੀ ਰਲੇ ਨੇ। ਸਾਰਾ ਸਾਡੇ ਨਾਲ ਧੱਕਾ ਹੋਇਆ ਉਸ ਮੌਕੇ। ਧੱਕਾ ਕੀ ਹੋਇਆ, ਸਾਨੂੰ ਬਹੁਤ ਜ਼ਿਆਦਾ ਵੱਧ ਘੱਟ ਵੀ ਬੋਲੇ ਨੇ।
ਕੌਣ ਵੱਧ ਘੱਟ ਬੋਲਿਆ ਜੀ?
ਪੁਲਿਸ ਵਾਲੇ ਬਹੁਤ ਬੋਲੇ, ਤਹਿਸੀਲਦਾਰ ਬਹੁਤ ਬੋਲਿਆ, ਡਿਪਟੀ ਬਹੁਤ ਬੋਲਿਆ, ਤਾਂ ਹੀ ਸਾਨੂੰ ਅੰਦਰ ਬੰਦ ਕੀਤਾ ਨਾ। ਮੋਬਾਇਲ ਤੱਕ ਸਾਡੇ ਖੋਹ ਲਏ ਉਹਨਾਂ ਨੇ, ਕਿਸੇ ਨਾਲ ਸਾਨੂੰ ਗੱਲ ਨਹੀਂ ਕਰਨ ਦਿੱਤੀ। ਛੋਟਾ ਬੱਚਾ ਉਹ ਵੀ ਨਾਲੇ ਬਿਠਾ ਲਿਆ।
ਜਿਸ ਤਰ੍ਹਾਂ ਬੀਬੀ ਜੀ ਹੁਣ ਤੁਸੀਂ ਮਾਨਯੋਗ ਹਾਈ ਕੋਰਟ 'ਚ ਰੁਖ ਕੀਤਾ ਤੇ ਕਿੰਨੇ ਵਿਅਕਤੀਆਂ ਦੇ ਖਿਲਾਫ ਤੁਸੀਂ ਇਹ ਪਟੀਸ਼ਨ ਦਾਇਰ ਕੀਤੀ ਹੈ?
ਇਹ ਜੀ 14-15 ਵਿਅਕਤੀ ਹੈਗੇ ਨੇ, ਵਿੱਚੇ ਸਿਆਸੀ ਨੇ, ਵਿੱਚੇ ਸਾਡੇ ਦੂਸਰੇ ਨੇ, ਮੁਸਲਮ ਭਾਈ ਨੇ, ਸਰਪੰਚ ਸਾਹਿਬ ਨੇ, ਹੋਰ ਬੰਦੇ ਵੀ ਨੇ।
ਲੱਗਦਾ ਕਿ ਮਾਨਯੋਗ ਹਾਈ ਕੋਰਟ ਵੱਲੋਂ ਤੁਹਾਨੂੰ ਪੂਰਾ ਪੂਰਾ ਇਨਸਾਫ ਮਿਲੇਗਾ?
ਹਾਂਜੀ, ਸਾਨੂੰ ਪੂਰਾ ਲੱਗਦਾ, ਸਾਨੂੰ ਪੂਰਾ ਇਨਸਾਫ ਮਿਲੂਗਾ। ਸਾਡੇ ਨਾਲ ਧੱਕਾ ਹੋਇਆ, ਜਦ ਕਿ ਇੱਥੇ ਦਫਨਾਉਣਾ ਬਣਦਾ ਨਹੀਂ ਸੀ ਇਹਨਾਂ ਦਾ, ਜਦ ਕਿ ਪਿੰਡ 2-3 ਕਬਰਾਂ ਬਣੀਆਂ ਹੋਈਆਂ ਨੇ। ਬਿਲਕੁਲ ਸਾਡੇ ਨਾਲ ਧੱਕਾ ਹੋਇਆ, ਇਨਸਾਫ ਮਿਲੂਗਾ ਸਾਨੂੰ, ਜ਼ਰੂਰ ਮਿਲੂਗਾ।
ਜਿਸ ਜਗ੍ਹਾ ਪਹਿਲਾਂ ਜੋ ਵਿਅਕਤੀ ਦਫਨਾਏ ਗਏ ਸਨ ਤੇ ਉੱਥੇ ਇਹਨਾਂ ਨੇ ਦੁਬਾਰਾ ਕਿਉਂ ਨਹੀਂ ਦਫਨਾਏ, ਇਸ ਦਾ ਕੀ ਕਾਰਨ ਕੀ ਹੈ ਇਸ ਦਾ?
ਇਹ ਕਾਰਨ ਹੈਗਾ ਸਾਰਾ ਵੋਟਾਂ ਦਾ ਕਾਰਨ ਆ ਇਹ ਜਿੱਦਬਾਦ ਵੋਟਾਂ ਦਾ ਕਾਰਨ, ਸਰਪੰਚ ਹੋਰ ਬੰਦੇ ਨਾਲ ਸਿਆਸੀ ਪਾਰਟੀਆਂ ਨੇ, ਇਹਨਾਂ ਨੇ ਆਪਣੀਆਂ ਵੋਟਾਂ ਬਣਾਈਆਂ ਨੇ। ਵੀ ਇਹ ਕਹਿੰਦੇ 2-3 ਬੰਦੇ ਨੇ ਕੀ ਕਰ ਲੈਣਗੇ, ਵੀ ਉੱਥੇ ਹੀ ਲੈ ਕੇ ਜਾਵੋ। ਇੱਥੇ ਇਹਨਾਂ ਦੇ ਪਿੜ ਲੱਗੇ ਹੋਏ ਨੇ, ਕੁੱਪ ਲੱਗੇ ਹੋਏ ਨੇ, ਸਰਪੰਚ ਦਾ ਖੁਦ ਆਪ ਲਾਇਆ ਹੋਇਆ। ਇਹ ਜ਼ਮੀਨ ਆਪ ਵਰਤਣੀ ਚਾਹੁੰਦੇ ਆ। ਕੁਛ ਇਹਨਾਂ ਨੇ ਵੋਟਾਂ ਦਾ ਮਸਲਾ ਹੈ ਸਾਰਾ। ਇਹ ਦਫਨਾ ਤਾਂ ਉੱਥੇ ਵੀ ਸਕਦੇ ਸੀ, ਇਹ ਸਭ ਧੱਕਾ ਕਰਕੇ ਉੱਥੇ ਲੈ ਕੇ ਗਏ ਨੇ ਵੀ ਫਿਰ ਸਾਨੂੰ ਵੋਟਾਂ ਨਹੀਂ ਮਿਲਣੀਆਂ ਹੈਗੀਆਂ, ਜਿਨ੍ਹਾਂ ਦੇ ਉਹ ਜਿਹੜੀ ਜਗ੍ਹਾ ਵਰਤਦੇ ਨੇ ਵੀ ਉਹਨਾਂ ਕੰਨੀਆਂ ਵੋਟਾਂ ਮਿਲਣੀਆਂ ਨਹੀਂ ਹੈਗੀਆਂ।
ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਜਗਪਾਲ ਸਿੰਘ ਜੀ।
ਜਿਸ ਜਗ੍ਹਾ ਮੁਸਲਮਾਨ ਵਿਅਕਤੀ ਦਫਨਾਇਆ ਗਿਆ ਉਸ ਜਗ੍ਹਾ ਤੁਹਾਨੂੰ ਕੀ ਦਿੱਕਤ ਹੈ?
ਦਿੱਕਤ ਇਹ ਹੈ ਜੀ, ਪਹਿਲਾਂ ਇਹਨਾਂ ਨੇ 19 ਵਿੱਘੇ ਵਿੱਚ ਦੋ ਕਬਰਸਤਾਨ ਬਣਾ ਚੁੱਕੇ ਸੀਗੇ, ਜਦ ਤੀਸਰੀ ਕਬਰਸਤਾਨ ਪੱਟਣ ਲੱਗੇ 9 ਅਗਸਤ ਨੂੰ, ਉਸ ਤੋਂ ਬਾਅਦ ਇਹਨਾਂ ਨੇ ਰੌਲਾ ਪਾ ਲਿਆ ਵੋਟਾਂ ਦਾ। ਪ੍ਰਸ਼ਾਸਨ, MLA ਗਿਆਸਪੁਰੇ ਮਨਵਿੰਦਰ ਸਿੰਘ, SHO Gurpratap Singh Hardam, ASI deputy ਆਪਣੇ ਗੁਰਪ੍ਰਤਾਪ ਡਿਪਟੀ ਸਾਹਿਬ ਆ ਗਏ, ਤਹਿਸੀਲਦਾਰ, SDM ਸਾਹਿਬ, ਇਹਨਾਂ ਸਾਰੇ ਪ੍ਰਸ਼ਾਸਨ ਨੇ ਮੌਕੇ 'ਤੇ ਆ ਕੇ ਸਾਡੇ ਨਾਲ ਧੱਕਾ ਕਰਿਆ ਵੀ 4 ਵਿੱਘੇ 10 ਵਿਸਵੇ ਵਿੱਚ ਦਫਨਾਵਾਂਗੇ। ਉਸ ਤੋਂ ਬਾਅਦ ਅਸੀਂ 4 ਵਿੱਘੇ 10 ਵਿਸਵੇ ਦੇ ਵਿੱਚ ਇਸ ਵੀ ਜਿਹੜੀ 19 ਵਿੱਘੇ ਦੇ ਵਿੱਚ ਦੋ ਕਬਰਸਤਾਨ ਬਣ ਚੁੱਕੇ ਨੇ, ਵੀ ਤੀਸਰੀ ਉੱਥੇ ਕਿਉਂ ਨਹੀਂ ਬਣ ਸਕਦੀ, ਉੱਥੇ ਕਿਹੜਾ ਕੋਈ ਜਗ੍ਹਾ ਦੀ ਕਮੀ ਆ। ਇਹ 4 ਵਿੱਘੇ 10 ਵਿਸਵੇ ਦੇ ਨਾਲ ਸਾਡੇ ਖੇਤ ਲੱਗਦੇ ਨੇ, ਉੱਥੇ ਕੱਲ੍ਹ ਨੂੰ ਅਸੀਂ ਰਿਹਾਇਸ਼ੀ ਮਕਾਨ ਬਣਾਉਣੇ ਨੇ ਜਾਂ ਜ਼ਮੀਨ ਦੀ ਅਸੀਂ ਵਿਕਰੀ ਕਰਨੀ ਆ, ਉਹਦਾ ਸਾਨੂੰ ਪੂਰਾ ਪ੍ਰੋਪਰ ਰੇਟ ਨਹੀਂ ਮਿਲ ਰਿਹਾ। ਉੱਥੇ ਅਸੀਂ ਕਹਿੰਦੇ ਹਾਂ ਵੀ ਸਾਡਾ ਗਰਾਊਂਡ ਆ ਬਣਨਾ ਚਾਹੀਦਾ 4 ਵਿੱਘੇ 10।
ਜਗਪਾਲ ਸਿੰਘ, ਕਾਰਨ ਕੀ ਹੈ ਵੀ ਕਿਸ ਕਰਕੇ ਤੁਹਾਡੇ ਨਾਲ ਧੱਕਾ ਹੋਇਆ, ਕਾਰਨ ਕੀ ਹੈ?
ਕਾਰਨ ਇਹੀ ਹੈ ਜੀ, ਵੋਟਾਂ ਦੇ ਪ੍ਰਸ਼ਾਸਨ ਨੇ ਵੋਟਾਂ ਦੇ ਚੱਕਰ ਦੇ ਵਿੱਚ ਗਿਆਸਪੁਰੇ ਨੇ ਸਰਪੰਚ ਸਾਹਿਬ ਨੇ ਮਿਲ ਕੇ ਇਹ ਵੀ ਇਹਨਾਂ ਦੀਆਂ ਵੋਟਾਂ ਘੱਟ ਨੇ, ਵੀ ਇੱਧਰ ਵੋਟਾਂ ਜ਼ਿਆਦਾ ਨੇ, ਵੀ ਇਹਨੂੰ ਕਬਰਸਤਾਨ 4 ਵਿੱਘੇ 10।
ਜਗਪਾਲ ਸਿੰਘ, ਕਾਰਨ ਕੀ ਹੈ ਵੀ ਕਿਸ ਕਰਕੇ ਤੁਹਾਡੇ ਨਾਲ ਧੱਕਾ ਹੋਇਆ, ਕਾਰਨ ਕੀ ਹੈ?
ਕਾਰਨ ਇਹੀ ਹੈ ਜੀ, ਵੋਟਾਂ ਦੇ ਪ੍ਰਸ਼ਾਸਨ ਨੇ ਵੋਟਾਂ ਦੇ ਚੱਕਰ ਦੇ ਵਿੱਚ ਗਿਆਸਪੁਰੇ ਨੇ ਸਰਪੰਚ ਸਾਹਿਬ ਨੇ ਮਿਲ ਕੇ ਇਹ ਵੀ ਇਹਨਾਂ ਦੀਆਂ ਵੋਟਾਂ ਘੱਟ ਨੇ, ਵੀ ਇੱਧਰ ਵੋਟਾਂ ਜ਼ਿਆਦਾ ਨੇ, ਵੀ ਇਹਨੂੰ ਕਬਰਸਤਾਨ ਉੱਥੇ ਬਦਲੀ ਚੇਂਜ ਕੀਤੀ ਜਾਵੇ। ਇਸ ਚੱਕਰ ਕਰਕੇ ਸਾਡੇ ਨਾਲ ਧੱਕਾ ਹੋਇਆ ਜੀ। 3-4 ਘੰਟੇ ਸਾਨੂੰ ਗੱਡੀ 'ਤੇ ਬਿਠਾ ਕੇ, ਸ਼ੀਸ਼ੇ ਚਾੜ੍ਹ ਕੇ, ਪਾਣੀ ਤੱਕ ਵੀ ਨਹੀਂ ਪੁੱਛਿਆ ਇਹਨਾਂ ਨੇ।
ਹਾਂਜੀ ਸਰ, ਪਿਛਲੇ ਕੁਝ ਹਫ਼ਤੇ ਪਹਿਲਾਂ ਪਿੰਡ ਗੁਰਦਿੱਤਪੁਰਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ ਇੱਕ ਮੁਸਲਿਮ ਵਿਅਕਤੀ ਨੂੰ ਦਫਨਾਉਣ ਨੂੰ ਲੈ ਕੇ ਇੱਕ ਡਿਸਪਿਊਟ ਹੋ ਗਿਆ ਸੀ। ਉਸ ਨੂੰ ਲੈ ਕੇ ਜੋ ਪੀੜਤ ਪਰਿਵਾਰ ਨੇ ਉਹ ਹਾਈ ਕੋਰਟ ਵੱਲ ਰੁਖ ਕੀਤਾ। ਦੱਸੋਗੇ ਸਰ, ਕੀ ਹੈ ਪੂਰਾ ਮਸਲਾ?
ਇਹ ਮਸਲਾ ਜੀ ਪਿੰਡ ਗੁਰਦਿੱਤਪੁਰੇ ਦਾ, ਜਿੱਥੇ ਕਿ ਇੱਕ ਮੁਸਲਿਮ ਪਰਿਵਾਰ ਦੇ ਵਿਅਕਤੀ ਨੂੰ ਦਫਨਾਇਆ ਗਿਆ ਸੀਗਾ, ਜਿਹੜੀ ਪੰਚਾਇਤ ਦੀ ਜਗ੍ਹਾ 4 ਵਿੱਘੇ 10 ਵਿਸਵੇ ਵਿੱਚ। ਹੁਣ ਉੱਥੇ ਇਹ 4 ਵਿੱਘੇ 10 ਵਿਸਵੇ ਦੇ ਵਿੱਚ ਇਹ ਕਬਰਸਤਾਨ ਬਣਾਉਣਾ ਚਾਹੁੰਦੇ ਨੇ। ਹੋਰ ਮੁਸਲਿਮ ਜੋ ਵੀ ਹੈ ਉਹਨੂੰ ਕਨਵਰਟ ਕਰਨਾ ਚਾਹੁੰਦੇ ਨੇ ਲੈਂਡ ਨੂੰ ਮੁਸਲਿਮ ਕਬਰਸਤਾਨ ਦੇ ਵਿੱਚ। ਹੁਣ ਜਿਹੜੇ ਲੋਕਾਂ ਦੀ ਜ਼ਮੀਨ ਉਹਦੇ ਨਾਲ ਲੱਗਦੀ ਆ 4 ਵਿੱਘੇ 10 ਵਿਸਵੇ ਦੇ ਵਿੱਚ, ਉਹਨਾਂ ਨੂੰ ਇਸ ਚੀਜ਼ ਦਾ ਓਬਜੈਕਸ਼ਨ ਆ ਵੀ ਇੱਥੇ ਕਬਰਸਤਾਨ ਨਾ ਬਣਾਇਆ ਜਾਵੇ, ਕਿਉਂਕਿ ਸਾਡੀ ਜ਼ਮੀਨ ਦਾ ਜਿਹੜਾ ਮੁੱਲ ਵੀ ਕੱਲ੍ਹ ਨੂੰ ਘਟਦਾ ਅਤੇ ਨਾ ਹੀ ਅਸੀਂ ਇੱਥੇ ਕਿਤੇ ਇਨ ਫਿਊਚਰ ਕੋਈ ਮਕਾਨ ਬਣਾ ਸਕਦੇ ਹਾਂ। ਅਤੇ ਹੁਣ ਇਹ ਜਿਹੜੇ ਬੰਦੇ, ਇਹ ਲੋਕ ਨੇ ਜਿਨ੍ਹਾਂ ਦੀ ਨਾਲ ਜ਼ਮੀਨ ਲੱਗਦੀ ਹੈ, ਉਹ ਕਹਿੰਦੇ ਨੇ ਵੀ ਇਹ ਪਹਿਲਾਂ ਹੀ ਆਲਰੇਡੀ 19 ਵਿੱਘੇ ਦੇ ਵਿੱਚ ਇਹ ਯੂਜ਼ ਕਰ ਰਹੇ ਨੇ। ਇੱਕ ਪੰਚਾਇਤ ਦੀ ਜਗ੍ਹਾ 19 ਵਿੱਘੇ, ਉਹਦੇ ਵਿੱਚ ਦੋ ਕਬਰਾਂ ਆਲਰੇਡੀ ਬਣੀਆਂ ਹੋਈਆਂ ਨੇ ਅਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਵੀ ਉਹ ਉਸ ਜ਼ਮੀਨ ਨੂੰ ਇਹ ਯੂਜ਼ ਕਰ ਸਕਦੇ ਨੇ ਆਪਣੇ ਕਬਰਸਤਾਨ ਦੇ ਲਈ, ਸਾਡੀ ਜ਼ਮੀਨ ਦੇ ਨਾਲ ਇਹ ਨਾ ਯੂਜ਼ ਕਰਨ। ਅਤੇ ਚਣਕੋਈਆਂ ਖੁਰਦ ਦੇ ਵਿੱਚ ਇੱਕ ਆਲਰੇਡੀ ਪਹਿਲਾਂ ਹੀ ਕਬਰਸਤਾਨ ਬਣਿਆ ਹੋਇਆ 500 ਮੀਟਰ ਦੂਰੀ 'ਤੇ, ਉੱਥੇ ਵੀ ਜਿਹੜਾ ਇਹ ਮੁਸਲਿਮ ਭਾਈਚਾਰਾ ਜਿਹੜਾ ਆਪਣੇ ਮੁਰਦਿਆਂ ਨੂੰ ਦਫਨਾਉਂਦਾ, ਉੱਥੇ ਵੀ ਹੈਗਾ ਆਲਰੇਡੀ। ਹੁਣ ਇਸ ਨੂੰ ਲੈ ਕੇ ਜਦੋਂ ਇਹਨਾਂ ਨੇ 5 ਤਰੀਕ 5 ਅਗਸਤ ਨੂੰ ਇੱਕ DC ਨੂੰ ਇੱਕ ਚਿੱਠੀ ਦਿੱਤੀ ਸੀਗੀ ਇਹਨਾਂ ਨੇ ਇਕੱਠੇ ਹੋ ਕੇ, ਉਹ ਚਿੱਠੀ ਅਜੇ ਪੈਂਡਿੰਗ ਸੀਗੀ, ਉਹਨਾਂ ਨੇ ਮਾਰਕ ਕੀਤੀ ਸੀ ਇਨਕੁਆਇਰੀ BDPO ਨੂੰ। ਤਾਂ 9 ਤਰੀਕ ਨੂੰ ਉਹ ਚਿੱਠੀ ਅਜੇ ਪੈਂਡਿੰਗ ਆ, ਤਾਂ 9 ਤਰੀਕ ਨੂੰ ਇਹਨਾਂ ਨੇ ਇੱਕ ਮੁਸਲਿਮ ਵਿਅਕਤੀ ਉੱਥੇ ਜਿਹੜਾ ਧੱਕੇ ਦੇ ਨਾਲ MLA ਨੇ, ਧੱਕੇ ਦੇ ਨਾਲ MLA ਨੇ ਉੱਥੇ ਮੌਕੇ 'ਤੇ DSP Payal, SHO Doraha ਅਤੇ SDM Payal ਅਤੇ ਹੋਰ ਤਹਿਸੀਲਦਾਰ ਸਾਹਿਬ, BDPO, ਸਾਰੇ ਅਫਸਰ ਅਤੇ ਪੁਲਿਸ ਫੋਰਸ ਲਿਆ ਕੇ ਇਹਨਾਂ ਨੂੰ ਵਿਅਕਤੀਆਂ ਨੂੰ ਪੁਲਿਸ ਵੈਨ ਦੇ ਵਿੱਚ ਡਿਟੇਨ ਕਰਤਾ ਜੀ। ਉੱਥੇ ਧੱਕੇ ਦੇ ਨਾਲ ਉੱਥੇ ਜਿਹੜਾ ਇਹ ਇੱਕ ਜਿਹੜਾ ਮੁਸਲਿਮ ਪਰਿਵਾਰ ਦਾ ਵਿਅਕਤੀ ਉੱਥੇ ਦਫਨਾਤਾ ਜੀ। ਹੁਣ ਇਹਨਾਂ ਨੇ ਇਸ ਨੂੰ ਲੈ ਕੇ ਵੀ ਸਾਨੂੰ ਧੱਕੇ ਨਾਲ ਉੱਥੇ ਡਿਟੇਨ ਕੀਤਾ, ਸਾਡੇ ਨਾਲ ਧੱਕਾ ਹੋਇਆ, ਅਤੇ ਇਹਨਾਂ ਨੇ ਮਾਨਯੋਗ ਪੰਜਾਬ and Haryana high court ਨੂੰ ਅਪਰੋਚ ਕੀਤਾ ਜੀ। ਅਤੇ ਮਾਨਯੋਗ ਪੰਜਾਬ and Haryana high court ਨੇ ਦੀ ਡਬਲ ਬੈਂਚ ਨੇ ਇਹਦਾ ਨੋਟਿਸ ਲਿਆ ਏ ਅਤੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜੀ, ਜਿਹਦੇ ਵਿੱਚ ਲੋਕਲ MLA ਆਪਣੇ ਨੇ ਅਤੇ ਉਹ ਸਰਪੰਚ ਸਾਹਿਬ ਨੇ। ਉਹਨਾਂ ਨੂੰ ਅਗਲੀ ਤਰੀਕ ਇਹਦੀ 17/9 ਹੈ 2024, ਨੋਟਿਸ ਆਫ ਮੋਸ਼ਨ ਅਤੇ ਨੋਟਿਸ ਰਿਗਾਰਡਿੰਗ ਸਟੇ ਜਿਹੜਾ ਇਹ ਕੀਤਾ ਜੀ, ਅਤੇ ਇਹ ਇਹਦੀ ਅਗਲੀ ਤਰੀਕ 17/9/2024 ਜਿਹੜੀ ਆ ਮਾਨਯੋਗ ਪੰਜਾਬ and Haryana high court ਦੇ ਵਿੱਚ ਪੈਂਡਿੰਗ ਹੈ ਜੀ।
ਸਰ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਕਿੰਨੇ ਵਿਅਕਤੀਆਂ ਦੇ ਖਿਲਾਫ ਇਹ ਨੋਟਿਸ ਜਾਰੀ ਕੀਤਾ?
ਇਹਦੇ ਵਿੱਚ ਟੋਟਲ 14 ਬੰਦੇ ਪਾਰਟੀ ਬਣਾਏ ਹੋਏ ਨੇ ਜੀ, 14 ਦੇ ਖਿਲਾਫ ਨੋਟਿਸ ਜਾਰੀ ਹੋਇਆ ਹੈ।
ਤੇ ਸਰ, ਜੋ ਮਾਨਯੋਗ ਹਾਈ ਕੋਰਟ ਹੈ, ਇਹਨਾਂ ਨੇ ਕਿਸ ਅਥਾਰਟੀ ਨੂੰ ਇਨਵੈਸਟੀਗੇਸ਼ਨ ਕਰਨ ਦੇ ਲਈ ਆਖਿਆ?
ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਜੇ ਇਹਨਾਂ ਤੋਂ ਜਵਾਬ ਮੰਗਿਆ ਜੀ, ਤੇ ਬਾਕੀ Mister Shekhar Verma, Additional Advocate General Punjab, ਜਿਹੜੇ ਉਹਨਾਂ ਨੇ ਨੋਟਿਸ ਅਸੈਪਟ ਕੀਤਾ ਸੀਗਾ, ਉਹ ਕਹਿੰਦੇ ਵੀ ਸਾਨੂੰ ਟਾਈਮ ਚਾਹੀਦਾ ਵੀ ਮੈਂ ਇਹਦਾ ਅੱਗੋਂ ਜਿਹੜਾ ਰਿਪਲਾਈ ਲੈ ਕੇ ਦੇਵਾਂਗਾ।
ਮਤਲਬ ਜੋ ਪਟੀਸ਼ਨ ਕਰਤਾ ਨੇ, ਇਹਨਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਇਹਨਾਂ ਦੇ ਨਾਲ ਪੋਲੀਟੀਕਲੀ ਜੋ ਇੰਟਰਫੀਰੈਂਸ ਹੋਇਆ ਤੇ ਫੋਰਸਫੁਲੀ ਪੁਲਿਸ ਨੇ ਇਹਨਾਂ ਨੂੰ ਡਿਟੇਨ ਕੀਤਾ ਤੇ ਪੋਲੀਟੀਕਲ ਇੰਟਰਫੀਰੈਂਸ ਹੋਈ ਹੈ, ਜਿਸ ਕਰਕੇ ਇਹਨਾਂ ਨੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲ ਰੁਖ ਕੀਤਾ।
ਬਿਲਕੁਲ ਜੀ, ਕਿਉਂਕਿ ਇਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ। ਇਹਨਾਂ ਨੇ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ, ਫਿਰ ਇਹਨਾਂ ਨੇ ਲੋਕਲ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ, ਤੇ ਐਮਐਲਏ ਨੇ ਬਲਕਿ ਇਹਨਾਂ ਦੇ ਨਾਲ ਧੱਕਾ ਕਰਕੇ ਐਮਐਲਏ ਤੇ ਸਰਪੰਚ ਨੇ ਇਹਨਾਂ ਨੂੰ ਪੁਲਿਸ ਵੈਨ 'ਚ ਡਿਟੇਨ ਕਰਕੇ, ਉੱਥੇ ਐਮਐਲਏ ਵੀ ਹਾਜ਼ਰ ਸੀ ਤੇ ਬਾਕੀ ਡੀਐਸਪੀ ਹੋਰ ਸਾਰੇ ਅਫਸਰ ਉੱਥੇ ਹਾਜ਼ਰ ਸਨ ਜਦੋਂ ਉਹ ਮੁਸਲਿਮ ਬੰਦੇ ਨੂੰ ਉੱਥੇ ਦਫਨਾਇਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਅਪਰੋਚ ਕੀਤਾ ਜੀ ਇਸ, ਜਦੋਂ ਇਹਨਾਂ ਦੇ ਕਿਸੇ ਨੇ ਨਹੀਂ ਸੁਣੀ।
ਸਰ, ਕਿਸ ਡੇਟ ਨੂੰ ਹੀਅਰਿੰਗ ਡਿਸਾਈਡ ਕੀਤੀ ਗਈ ਹੈ?
ਇਹ 23 ਅਗਸਤ 2024 ਨੂੰ ਇਹਦਾ ਜਿਹੜੀ ਹੈ ਨੋਟਿਸ ਲਿਆ, ਤੇ ਅਗਲੀ ਇਹਦੀ ਜਿਹੜੀ ਤਰੀਕ ਆ ਉਹ 17/9 ਹੈ ਜੀ।
ਠੀਕ ਹੈ sir, thank you.
Thank you.